ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਧੰਨਵਾਦ ਹੈ ਜੀ। ਮੈਨੂੰ ਉਮੀਦ ਨਹੀਂ ਸੀ ਵੀ ਮੈਨੂੰ, ਮੈਂ ਸੋਚਿਆ ਤਿੰਨ ਚਾਰ ਜਣੇ ਖੜ੍ਹੇ ਹੋਣਗੇ, ਇੰਨੇ ਦੇਖ ਕੇ ਤਾਂ ਮੈਂ ਵੀ ਘਬਰਾ ਗਿਆ ਥੋੜ੍ਹਾ ਜਿਹਾ, ਕਿਉਂਕਿ ਸਾਨੂੰ ਦੇਖੋ ਕੈਮਰੇ ਦਾ ਤਜਰਬਾ ਥੋੜ੍ਹਾ ਬਹੁਤ ਵੀਡੀਓ ਸ਼ੂਟਸ ਦਾ ਹੈਗਾ। ਆਹ ਜਿਹੜਾ ਆਹ ਝੰਜਟ ਪਹਿ ਜਿਹਦੇ 'ਚ ਅਸੀਂ ਫਸਣਾ ਵੀ ਨਹੀਂ ਚਾਹੁੰਦੇ ਹੁੰਦੇ, ਇਹ ਪਹਿਲੀ ਵਾਰ ਪਿਆ। ਅਤੇ ਤੁਹਾਡੇ ਸਵਾਲ ਨੇ ਕੁਛ ਤੁਸੀਂ ਪੁੱਛ ਲਿਓ, ਮੈਂ ਦੱਸ ਵੀ ਦਊਂਗਾ, ਪਰ ਮੈਂ ਪਹਿਲਾਂ ਇਹ ਗੱਲ ਕਲੀਅਰ ਕਰਨਾ ਚਾਹੁੰਦਾ ਕਿ ਕੋਸ਼ਿਸ਼ ਕਰੀ ਜਾ ਰਹੀ ਹੈ, ਸਕਾਈ ਡਿਜੀਟਲ ਕੰਪਨੀ ਹੋ ਗਈ, ਜਿਹੜੇ ਸਾਡੇ ਸਰਵਿਸ ਪ੍ਰੋਵਾਈਡਰ ਨੇ, ਜਿਹੜੇ ਸਾਡੇ ਕੰਮ ਦੇ ਵਿੱਚ ਸਾਡਾ ਇੱਕ ਪਾਰਟ ਦਾ ਰੋਲ ਅਦਾ ਕਰ ਰਹੇ ਨੇ, ਉਹਨਾਂ ਵੱਲੋਂ ਇਹ ਕਿਹਾ ਜਾ ਰਿਹਾ ਜਾਂ ਫਿਰ ਕਹਾਇਆ ਜਾ ਰਿਹਾ ਕਿ ਮੈਂ ਸਿਰਫ ਸੁਨ ਸੁਨੰਦਾ ਸ਼ਰਮਾ ਦੀ ਸਪੋਰਟ ਦੇ ਵਿੱਚ ਖੜ੍ਹਿਆ ਜਾਂ ਫਿਰ ਮੈਂ ਉਹਨਾਂ ਦੇ ਹੱਕ 'ਚ ਬੋਲ ਰਿਹਾ। ਮੈਂ ਹਰ ਕਲਾਕਾਰ ਦੀ ਸਪੋਰਟ 'ਚ ਹਾਂ ਜਿਹਦੇ ਨਾਲ ਠੱਗੀ ਹੋਈ ਹੈ। ਇਹ ਸਿਰਫ ਸੁਨੰਦਾ ਦਾ ਕੇਸ ਨਹੀਂ ਹੈਗਾ, ਇਹ ਮੇਰਾ ਕੇਸ ਹੈ, ਮੇਰਾ ਨਾਲ ਸ਼੍ਰੀ ਬਰਾੜ ਦਾ ਵੀ ਕੇਸ ਹੈ, ਜਾਂ ਹੋਰ ਬਹੁਤ ਸਾਰੇ ਆਰਟਿਸਟ ਨੇ ਜਿਹੜੇ ਘਬਰਾਉਂਦੇ ਨੇ ਇਸ ਗੱਲੋਂ, ਜਿਹੜੇ ਸਾਹਮਣੇ ਆਉਣ ਤੋਂ ਡਰਦੇ ਨੇ, ਜਿਨ੍ਹਾਂ ਨੂੰ ਦਬਕਾਇਆ ਜਾਂਦਾ, ਡਰਾਇਆ ਜਾਂਦਾ। ਅਤੇ ਕੁਝ ਗੱਲਾਂ ਇਹ ਇਹੋ ਜਿਹੀਆਂ ਹੁੰਦੀਆਂ ਨੇ ਕਿ ਸਾਨੂੰ ਦੱਸਦੇ ਹਾਂ ਵੀ ਇਹ ਵੀ ਹੁੰਦਾ ਕਿ ਸਾਨੂੰ ਧਮਕਾਇਆ ਵੀ ਜਾਂਦਾ ਕਿ ਤੁਸੀਂ ਕਰ ਵੀ ਕੀ ਲਓਗੇ, ਸਾਰਾ ਸਿਸਟਮ ਸਾਡੇ ਕੋਲ ਹੈ, ਤੁਸੀਂ ਜੋ ਕਰਨਾ ਹੈ, ਜੋ ਲਾਉਣਾ ਹੈ। ਹੁਣ ਕਈ ਵਾਰ ਸਾਨੂੰ ਸਵਾਲ ਪੁੱਛਿਆ ਜਾਂਦਾ ਕਿ ਤੁਸੀਂ ਐਗਰੀਮੈਂਟ ਪੜ੍ਹ ਕੇ ਸਾਈਨ ਕਰਕੇ ਫਿਰ ਮੁੱਕਰਦੇ ਹੋ ਜਾਂ ਫਿਰ ਇਹ ਗੱਲਾਂ ਕਰਦੇ ਹੋ। ਸਾਡਾ ਰਵੈਨਿਊ ਇਕੱਠਾ ਹੁੰਦਾ ਹੈ, ਜਿਹੜੇ ਸਾਡੇ ਪੈਸੇ ਇਕੱਠੇ ਕਰੇ ਹੁੰਦੇ ਨੇ, ਅਸੀਂ ਇਕੱਠੇ ਕਰਨੇ ਹੁੰਦੇ ਨੇ। ਕਲਾਕਾਰਾਂ ਨੂੰ ਇਸ ਚੀਜ਼ ਦੀ ਬਿਲਕੁਲ ਵੀ ਨੌਲੇਜ ਨਹੀਂ ਹੁੰਦੀ। ਚਾਰ ਸਾਲਾਂ ਵਿੱਚ ਆ ਕੇ ਮੈਨੂੰ ਬਹੁਤ ਘੱਟ ਸਮਝ ਆਈ ਹੈ, ਹਾਲਾਂਕਿ ਮੈਂ ਥੋੜ੍ਹਾ ਬਹੁਤ ਪੜ੍ਹਿਆ ਲਿਖਿਆ ਵੀ ਹੋਇਆ। ਬਾਕੀ ਆਰਟਿਸਟ ਜਿਹੜੇ ਬਿਲਕੁਲ ਤੁਹਾਨੂੰ ਪਤਾ ਹੀ ਹੈ ਵੀ ਗਰੀਬੀ ਗਰੀਬੀ 'ਚੋਂ ਆਏ ਹੁੰਦੇ ਨੇ, ਕੋਈ ਖਾਸ ਲਿੰਕ ਵੀ ਨਹੀਂ ਹੁੰਦੇ, ਇਸ ਗੱਲੋਂ ਡਰਦੇ ਵੀ ਹੁੰਦੇ ਹਾਂ ਅਸੀਂ। ਅਤੇ ਉਹ ਜਿਹੜਾ ਪੈਸਾ ਇਕੱਠਾ ਕਰਨਾ ਹੁੰਦਾ ਉਹਦਾ ਉਹਨਾਂ ਨੂੰ ਕੰਮ ਸੌਂਪਿਆ ਗਿਆ ਹੁੰਦਾ। ਅਤੇ ਜਦੋਂ ਸਾਨੂੰ ਪਤਾ ਲੱਗਦਾ ਕਿ ਅਸੀਂ ਐਗਰੀਮੈਂਟ ਦੀ ਸਾਰੀ ਸ਼ਰਤਾਂ ਪੂਰੀਆਂ ਕਰ ਚੁੱਕੇ ਹਾਂ, ਅਸੀਂ ਜਿੰਨੇ ਗਾਣੇ ਕਰਨੇ ਸੀ ਉਹ ਪੂਰੇ ਕਰ ਚੁੱਕੇ ਹਾਂ, ਜੋ ਸਾਡਾ ਅਮਾਊਂਟ ਜੋ ਵੀ ਮਾੜਾ ਮੋਟਾ ਉਹਨਾਂ ਵੱਲੋਂ ਆਇਆ ਹੁੰਦਾ, ਅਸੀਂ ਉਹ ਪੂਰਾ ਰਿਕੂਪ ਕਰ ਚੁੱਕੇ ਹਾਂ ਜਾਂ ਸਾਡਾ ਚੈਨਲ ਪੂਰੇ ਪੈਸੇ ਕਰ ਚੁੱਕਿਆ। ਉਸ ਤੋਂ ਬਾਅਦ ਵੀ ਸਾਨੂੰ ਕਿਸੇ ਨਾ ਕਿਸੇ ਕੰਮ 'ਚ ਉਲਝਾਇਆ ਜਾਂਦਾ ਕਿ ਸਾਡੇ ਨਾਲ ਹੀ ਕੰਮ ਕਰੋ। ਅਤੇ ਇਹ ਡਾਇਰੈਕਟ ਆਪ ਨਹੀਂ ਪੈਸੇ ਇਕੱਠੇ ਕਰਦੇ, ਇਹ ਅੱਗੇ ਕਿਸੇ ਕੰਪਨੀ ਤੋਂ ਕੰਮ ਫੜਦੇ ਨੇ। ਸਾਨੂੰ ਜੇ ਨੌਲੇਜ ਹੋਵੇ ਅਸੀਂ ਪਹਿਲਾਂ ਹੀ ਉਹਨਾਂ ਕੰਪਨੀਆਂ ਤੱਕ ਜਾਈਏ। ਉਹਨਾਂ ਕੰਪਨੀਆਂ ਤੋਂ ਪੈਸੇ ਫੜਦੇ ਨੇ, ਉਹੀ ਸਾਨੂੰ ਦਿੰਦੇ ਨੇ, ਅਤੇ ਉਹਨਾਂ ਤੋਂ ਹੀ ਜਦੋਂ ਅਸੀਂ ਪੈਸੇ ਇਕੱਠੇ ਕਰ ਵੀ ਦਿੰਦੇ ਹਾਂ, ਵਾਪਸ ਹੋ ਵੀ ਜਾਂਦੇ ਨੇ, ਉਹ ਤੋਂ ਬਾਅਦ ਵੀ ਸਾਨੂੰ ਉਹਨਾਂ ਦੀ ਸ਼ੀਟਾਂ 'ਚ ਫੇਰ ਬਦਲ ਕਰਕੇ ਸਾਨੂੰ ਸਾਡਾ ਰੈਵਨਿਊ ਬਹੁਤ ਘੱਟ ਦਿਖਾਇਆ ਜਾਂਦਾ। ਜੇ ਸਮਝ ਲਓ ਅਸੀਂ ਦਸ ਰੁਪਈਏ ਕਮਾ ਰਹੇ ਹਾਂ ਤਾਂ ਸਾਨੂੰ ਦੋ ਜਾਂ ਪੰਜ ਹੀ ਦਿਖਾਇਆ ਜਾਂਦਾ, ਅਤੇ ਉਹਦੇ ਵਿੱਚੋਂ ਵੀ ਆਪਣਾ ਇਹ ਕਮਿਸ਼ਨ ਕੱਟਦੇ ਨੇ।
ਕਿਸ ਤਰ੍ਹਾਂ ਪਤਾ ਲੱਗਿਆ ਤੁਹਾਨੂੰ ਇਸ ਠੱਗੀ ਠੋਰੀ ਦਾ?
ਸਾਡਾ ਜੀ ਤਿੰਨ ਸਾਲ ਦਾ ਐਗਰੀਮੈਂਟ ਸੀ, ਤਿੰਨ ਸਾਲ ਹੋ ਗਏ। ਤਿੰਨ ਸਾਲ ਦੇ ਪਹਿਲੇ ਇੱਕ ਸਾਲ ਦੇ ਦੌਰਾਨ ਹੀ ਸਾਨੂੰ ਹੌਲੀ ਹੌਲੀ
ਤਿੰਨ ਸਾਲ ਕਿਹੜੇ ਸੀਗੇ?
ਦੋ ਹਜ਼ਾਰ ਇੱਕੀ ਤੋਂ ਸ਼ੁਰੂ ਹੋਇਆ ਜੀ।
ਸਤੰਬਰ ਦੋ ਹਜ਼ਾਰ ਇੱਕੀ।
ਹਾਂਜੀ, ਤੇ ਜਿਵੇਂ ਸਾਨੂੰ ਹੌਲੀ ਹੌਲੀ ਸ਼ੁਰੂ ਹੁੰਦਾ ਜੀ ਇੱਕ ਦੂਜੇ, ਪਹਿਲੀ ਗੱਲ ਤਾਂ ਅਸੀਂ ਅਸੀਂ ਆਰਟਿਸਟ ਸਾਰੇ ਇੱਕ ਦੂਜੇ ਦੇ ਲਿੰਕ 'ਚ ਨਹੀਂ ਹੁੰਦੇ, ਅਸੀਂ ਇੱਕ ਦੂਜੇ ਨੂੰ ਇੰਨਾ ਨਹੀਂ ਮਿਲਦੇ। ਸਾਨੂੰ ਆਪਣੀ ਪ੍ਰਾਈਵੇਸੀ ਬਹੁਤ ਪਸੰਦ ਹੁੰਦੀ ਹੈ, ਸਾਡੇ ਪਰਿਵਾਰਕ ਮਸਲੇ ਵੀ ਹੁੰਦੇ ਨੇ, ਅਸੀਂ ਸ਼ਾਂਤ ਰਹਿਣਾ ਚਾਹੁੰਦੇ ਹਾਂ। ਪਰ ਜਦੋਂ ਅਸੀਂ ਥੋੜ੍ਹਾ ਥੋੜ੍ਹਾ ਬਹੁਤ ਕਦੇ ਕਿਸੇ ਨਾਲ ਕੋਲੈਬ ਕਰਨੀ ਹੈ ਜਾਂ ਕਦੇ ਕਿਸੇ ਨਾਲ ਊਈਂ ਮੁਲਾਕਾਤ ਹੋ ਜਾਂਦੀ ਹੈ, ਉਦੋਂ ਸਾਡੀਆਂ ਗੱਲਾਂ ਹੋ ਜਾਂਦੀਆਂ ਨੇ ਕਿ ਤੇਰੇ ਨਾਲ ਵੀ ਇਸ ਤਰ੍ਹਾਂ ਹੋ ਰਿਹਾ ਜਾਂ ਮੇਰੇ ਨਾਲ ਵੀ ਇਸ ਤਰ੍ਹਾਂ ਹੋ ਰਿਹਾ। ਫਿਰ ਸਾਨੂੰ ਠੱਗੀਆਂ ਦਾ ਸਮਝ ਆਉਣ ਲੱਗ ਜਾਂਦੀ ਹੈ ਕਿ ਇਹ ਠੱਗੀ ਹੋ ਰਹੀ ਹੈ। ਕਿਸੇ ਸਾਡੇ ਸਾਡੇ ਜਦੋਂ ਕੋਈ ਸਾਨੂੰ ਪੈਸਾ ਦਿੱਤਾ ਵੀ ਗਿਆ ਤਾਂ ਇਹਨਾਂ ਦੀ ਪੂਰੀ ਕੋਸ਼ਿਸ਼ ਹੁੰਦੀ ਹੈ ਕਿ ਇਹ ਕਿਸੇ ਤਰੀਕੇ ਨਾਲ ਉਹ ਪੈਸੇ ਪੂਰੇ ਨਾ ਕਰ ਦੇਣ। ਸਾਡੇ ਜਿਹੜੇ ਗਾਣਿਆਂ 'ਤੇ ਪ੍ਰਮੋਸ਼ਨ ਲਗਾਈ ਜਾਂਦੀ ਹੈ, ਉਹਨਾਂ 'ਤੇ ਕੋਈ ਨਾ ਕੋਈ ਫੇਕ ਕਮੈਂਟ ਪਵਾ ਤਾ ਜਾਂ ਫਿਰ ਕੋਈ ਫੇਕ ਵਿਊ ਪਵਾ ਤੇ, ਚਾਹੇ ਸੌ ਪਵਾ ਤੇ, ਚਾਹੇ ਇੱਕ ਮਿਲੀਅਨ ਪਵਾ ਤਾ, ਸਾਡਾ ਚੈਨਲ ਬਲੈਕ ਲਿਸਟ ਹੋ ਜਾਂਦਾ, ਸਾਡਾ ਗਾਣਾ ਉਵੇਂ ਨਹੀਂ ਚੱਲ ਪਾਉਂਦਾ ਜਿਵੇਂ ਉਹ ਚੱਲ ਸਕਦਾ ਸੀ। ਤੁਸੀਂ ਨੋਟਿਸ ਕਰੋਗੇ ਕਿ ਦੋ ਹਜ਼ਾਰ ਇੱਕੀ ਦੇ ਵਿੱਚ ਜਾਂ ਦੋ ਹਜ਼ਾਰ ਵੀਹ ਇੱਕੀ ਦੌਰਾਨ ਜਦੋਂ ਮੈਂ ਖੁਦ ਆਇਆ, ਮੈਂ ਇੱਕ ਐਸਟੈਬਲਿਸ਼ਡ ਆਰਟਿਸਟ ਹਾਂ, ਮੈਂ ਆਪਣੇ ਆਪ ਨੂੰ ਪ੍ਰੂਵ ਕਰਿਆ, ਉਦੋਂ ਮੈਂ ਬਹੁਤ ਵਧੀਆ ਆਪਣੇ ਗਾਣੇ, ਮੇਰੇ ਗਾਣੇ ਪਰਫੋਰਮ ਕਰੇ ਨੇ। ਅਤੇ ਜਦੋਂ ਦਾ ਮੈਂ ਇਹਨਾਂ ਨਾਲ ਜੁੜਿਆ, ਮੇਰਾ ਗ੍ਰਾਫ ਥੱਲੇ ਜਾਂਦਾ ਜਾ ਰਿਹਾ, ਮੇਰੇ ਗਾਣੇ ਵਧੀਆ ਪਰਫੋਰਮ ਨਹੀਂ ਕਰ ਪਾ ਰਹੇ, ਮੇਰੇ ਗਾਣੇ ਕਮਾ ਨਹੀਂ ਪਾ ਰਹੇ। ਉਹ ਤਾਂ ਜਦੋਂ ਅਸੀਂ ਬਾਕੀ ਆਰਟਿਸਟਾਂ ਨੂੰ ਮਿਲਦੇ ਹਾਂ ਜਾਂ ਸਾਨੂੰ ਹੋਰ ਲਿਸਟਾਂ ਸਾਹਮਣੇ ਆ ਜਾਂਦੀਆਂ ਨੇ, ਸਾਨੂੰ ਪਤਾ ਲੱਗ ਜਾਂਦਾ ਕਿ ਕੁਛ ਕੁਛ ਚੀਜ਼ਾਂ ਦਾ ਐਕਸੈਸ ਸਾਡੇ ਕੋਲ ਆ ਜਾਂਦਾ ਬਾਅਦ 'ਚ, ਜਦੋਂ ਅਸੀਂ ਲੜ ਲੜਦੇ ਭਿੜਦੇ ਹਾਂ ਕਿ ਆਹ ਚੀਜ਼ ਦਾ ਸਾਨੂੰ ਐਕਸੈਸ ਦੇ ਦਿਓ, ਆਹ ਚੀਜ਼ ਦਾ ਪਾਸਵਰਡ ਸਾਡੇ ਕੋਲ ਹੋਣਾ ਚਾਹੀਦਾ, ਉੱਥੋਂ ਸਾਨੂੰ ਪਤਾ ਲੱਗ ਜਾਂਦਾ ਕਿ ਸਾਡਾ ਕਿਹੜਾ ਗਾਣਾ ਕਿਵੇਂ ਪਰਫੋਰਮ ਕਰ ਰਿਹਾ। ਬਹੁਤ ਸਾਰੇ ਗਾਣੇ ਇਹਨਾਂ ਦੇ ਖੁਦ ਦੇ ਫੇਕ ਚੈਨਲਸ 'ਤੇ ਹੁੰਦੇ ਨੇ, ਜਿੱਥੋਂ ਇਹ ਪੈਸਾ ਇਕੱਠਾ ਕਰ ਲੈਂਦੇ ਨੇ। ਸਾਡਾ ਗਾਣਾ ਚੱਲ ਰਿਹਾ, ਬਹੁਤ ਸਾਰੇ ਫੇਕ ਚੈਨਲ 'ਤੇ ਇੰਨਾ ਫੈਲਾਇਆ ਜਾਂਦਾ ਕਿ ਜਿਹੜਾ ਸਾਡਾ ਓਰੀਜਨਲ ਚੈਨਲ ਹੈ ਉਹ ਥੱਲੇ ਦਬ ਜਾਂਦਾ। ਇਹਦੀ ਮੈਂ ਐਗਜ਼ਾਮਪਲ ਇਹ ਦੇ ਸਕਦਾ ਕਿ ਮੇਰਾ ਰੀਸੈਂਟ ਨੀਂਦ ਗਾਣਾ ਆਇਆ ਸੀ, ਜਦੋਂ ਮੈਂ ਜਦੋਂ ਮੈਂ ਦੇਖਿਆ ਕਿ ਮੇਰਾ ਗਾਣਾ ਕੋਈ ਕੰਮ ਕਿਉਂ ਨਹੀਂ ਕਰ ਰਿਹਾ ਇਹਨਾਂ ਨਾਲ, ਹੈ ਨਾ। ਅਤੇ ਜਦੋਂ ਮੈਂ ਇੱਕ ਹਿੰਦੀ ਉਰਦੂ, ਕਿਉਂਕਿ ਮੈਨੂੰ ਪਤਾ ਮੇਰੀ ਪਾਕਿਸਤਾਨ 'ਚ ਫੈਨ ਫੋਲੋਇੰਗ ਕਾਫੀ ਹੈ ਅਤੇ ਪੈਨ ਇੰਡੀਆ ਮੈਂ ਆਰਟਿਸਟ ਚੱਲ ਚੱਲਦਾ ਹੈ ਨਾ, ਅਤੇ ਮੈਨੂੰ ਹਿੰਦੀ ਆਡੀਅੰਸ ਵੀ ਸੁਣਦੀ ਹੈ। ਇਸ ਕਰਕੇ ਮੈਂ ਕੋਸ਼ਿਸ਼ ਕਰੀ ਸੀ ਕਿ ਹਿੰਦੀ ਉਰਦੂ ਥੋੜ੍ਹਾ ਜਿਹਾ ਮੈਂ ਇੱਕ ਗਾਣਾ ਉਹੋ ਜਿਹਾ ਕਰਾਂ ਕਿ ਜਿਹੜਾ ਕੋਈ ਸ਼ੱਕ ਹੀ ਨਾ ਬਚੇ। ਜਦੋਂ ਤੁਸੀਂ ਉਸ ਗਾਣੇ ਨੂੰ ਸਰਚ ਕਰਕੇ ਦੇਖੋਗੇ, ਹੁਣੀ ਕਰਕੇ ਦੇਖ ਸਕਦੇ ਹੋ, ਤਾਂ ਪਹਿਲਾਂ ਵਾਲੇ ਸੱਤ ਅੱਠ ਚੈਨਲ ਫੇਕ ਚੈਨਲਸ ਹੋਣਗੇ ਜਿਨ੍ਹਾਂ ਦਾ ਰੈਵਨਿਊ ਉਹਨਾਂ ਨੂੰ ਜਾ ਰਿਹਾ ਅਤੇ ਜਿਹਦੀਆਂ ਰਿਪੋਰਟਾਂ ਮੇਰੇ ਕੋਲ ਆਉਣਗੀਆਂ ਵੀ ਨਹੀਂ ਕਦੇ, ਜਿਹਦਾ ਪੈਸਾ ਮੈਨੂੰ ਕਦੇ ਵੀ ਨਹੀਂ ਆਊਗਾ। ਉਹ ਤੋਂ ਬਾਅਦ ਅੱਠਵੇਂ ਦਸਵੇਂ ਨੰਬਰ 'ਤੇ ਮੇਰਾ ਓਫੀਸ਼ੀਅਲ ਚੈਨਲ ਆਊਗਾ। ਅਤੇ ਬਹੁਤ ਸੋਚ ਸਮਝ ਨਾਲ ਠੱਗੀਆਂ ਵੱਜਦੀਆਂ ਨੇ। ਪੇਮੈਂਟਸ ਜਦੋਂ ਸਾਨੂੰ ਪਾਈਆਂ ਜਾਂਦੀਆਂ ਨੇ, ਜਦੋਂ ਜਦੋਂ ਸਾਨੂੰ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ ਕਿ ਸਾਡੀ ਪੇਮੈਂਟ, ਸਾਡਾ ਪੈਸਾ ਜਿਹੜਾ ਅਸੀਂ ਰਿਕੂਪ ਵੀ ਕਰਤਾ, ਉਹ ਤੋਂ ਬਾਅਦ ਜਿਹੜਾ ਸਾਡਾ ਪੈਸਾ ਬਣਿਆ ਸਾਨੂੰ ਦਿੱਤਾ ਜਾਵੇ, ਉਹ ਦੇਣ 'ਚ ਸਾਨੂੰ ਘੁਮਾਇਆ ਜਾਂਦਾ ਹੈ, ਸਾਨੂੰ ਬਹੁਤ ਲੰਬੇ ਗੇੜ 'ਚ ਪਾਇਆ ਜਾਂਦਾ। ਸਾਨੂੰ ਕਈ ਵਾਰ ਇਹ ਵੀ ਕਿਹਾ ਜਾਂਦਾ ਕਿ ਜੇ ਤੁਸੀਂ ਹੁਣੀ ਪੇਮੈਂਟ ਚਾਹੀਦੀ ਹੈ, ਕਿਉਂਕਿ ਸਾਨੂੰ ਜਦੋਂ ਅਸੀਂ ਸ਼ੂਟ ਅਰੇਂਜ ਕਰੀ ਬੈਠੇ ਹਾਂ, ਸਾਡਾ ਡਾਇਰੈਕਟਰ ਦੀ ਫੀਸ ਅਸੀਂ ਦੇਣੀ ਹੈ, ਮਾਡਲ ਦੀ ਫੀਸ ਦੇਣੀ ਹੈ ਜਾਂ ਹੋਰ ਬਹੁਤ ਸਾਰੇ ਮਿਊਜ਼ਿਕ ਡਾਇਰੈਕਟਰਾਂ ਦੀ ਫੀਸ ਦੇਣੀ ਹੁੰਦੀ ਹੈ, ਉਦੋਂ ਸਾਨੂੰ ਅਰਜੈਂਟ ਪੈਸਾ ਚਾਹੀਦਾ ਹੁੰਦਾ। ਉਹ ਤੋਂ ਪਹਿਲਾਂ ਤਾਂ ਇਹਨਾਂ ਨੇ ਕਿਹਾ ਹੁੰਦਾ ਕਿ ਹਾਂ ਵੀ ਜਦੋਂ ਤੁਸੀਂ ਕਹੋਗੇ ਉਦੋਂ ਪੈਸਾ ਦੇ ਦਾਂਗੇ। ਉਸ ਦੌਰਾਨ ਸਾਨੂੰ ਕਹਿ ਦੇਣਗੇ ਸਾਡਾ ਇਹ ਕੰਮ ਫਸਿਆ ਹੋਇਆ, ਸਾਡਾ ਜੀ ਐਸ ਟੀ ਫਸਿਆ, ਸਾਡਾ ਇਹ ਫਸਿਆ ਹੋਇਆ, ਸਾਨੂੰ ਲਾਰਾ ਲਾ ਦਿੱਤਾ ਜਾਂਦਾ ਅਤੇ ਇਹ ਕਿਹਾ ਜਾਂਦਾ ਕਿ ਜੇ ਤੁਹਾਨੂੰ ਅਰਜੈਂਟ ਪੇਮੈਂਟ ਚਾਹੀਦੀ ਹੈ ਤਾਂ ਵਾਇਆ ਦੁਬਈ ਜਾਂ ਕਿਸੇ ਹੋਰ ਨੈਟਵਰਕ ਦੇ ਥਰੂ ਤੁਹਾਨੂੰ ਪੈਸਾ ਪਹੁੰਚਾ ਦਿੱਤਾ ਜਾਊਗਾ।
ਉਦੋਂ ਅਸੀਂ ਮਜਬੂਰਨ ਕਈ ਵਾਰ ਲੈ ਵੀ ਲੈਂਦੇ ਹਾਂ, ਪਰ ਸਾਨੂੰ ਹੁਣ ਇਹ ਚੀਜ਼ ਦਾ ਬਹੁਤ ਡਰ ਹੁੰਦਾ ਹੈ ਕਿ ਮੈਂ ਇਹ ਚਾਹੁੰਦਾ ਕਿ ਸਾਨੂੰ ਕਲੀਅਰ ਕੀਤਾ ਜਾਵੇ ਕਿ ਜਿਹੜੀ ਉਹ ਸਾਨੂੰ ਪੇਮੈਂਟ ਆ ਰਹੀ ਹੈ ਉਹ ਇੱਕ ਨੰਬਰ ਦੀ ਹੈ, ਦੋ ਨੰਬਰ ਦੀ ਹੈ, ਇਹਨਾਂ ਦੀ ਖੁਦ ਦੀ ਕਮਾਈ ਹੈ ਜਾਂ ਕਿੱਥੋਂ ਪਾ ਰਹੇ ਨੇ।
ਬਈ ਟੋਟਲ ਕਿੰਨੇ ਕਰੋੜਾਂ ਦੀ ਠੱਗੀ ਦਾ ਤੁਸੀਂ ਇਲਜ਼ਾਮ ਜਿਹੜਾ ਹੈਗਾ ਤੁਸੀਂ ਦੇਖਦੇ ਹੋ ਕਿ ਇੰਨੇ ਦੀ ਠੱਗੀ ਮੇਰੇ ਨਾਲ ਹੋਈ ਹੈ?
ਵੀਰੇ, ਕੋਈ ਅੰਦਾਜ਼ਾ ਹੀ ਨਹੀਂ, ਕਿਉਂਕਿ ਅਸੀਂ ਜਿਹੜਾ ਕੈਲਕੂਲੇਟ ਕਰੀ ਬੈਠੇ ਹਾਂ ਇਹਨਾਂ ਦੇ ਹਿਸਾਬ ਨਾਲ, ਉਹ ਸਾਨੂੰ ਬਹੁਤ ਘੱਟ ਦਿਖਾਇਆ ਜਾਂਦਾ ਹੈ। ਜਿਵੇਂ ਜਿਵੇਂ ਸਾਡੀ, ਮੈਨੂੰ ਪਹਿਲਾਂ ਨਹੀਂ ਸੀ ਪਤਾ ਕਿ ਸੁਨੰਦਾ ਸ਼ਰਮਾ ਦਾ ਵੀ ਕੇਸ ਚੱਲ ਰਿਹਾ, ਮੈਨੂੰ ਨਹੀਂ ਸੀ ਪਤਾ ਕਿ ਸ਼੍ਰੀ ਬਰਾੜ ਦਾ ਕੇਸ ਚੱਲ ਰਿਹਾ। ਇਹਦਾ ਜਦੋਂ ਸੁਨੰਦਾ ਜੀ ਦੀ ਪੋਸਟ ਮੈਂ ਦੇਖੀ ਹੈ ਤੇ ਮੈਨੂੰ ਫਿਰ ਲੱਗਿਆ, ਉਹ ਤੋਂ ਪਹਿਲਾਂ ਅਸੀਂ ਸੱਤ ਮਹੀਨੇ ਤੋਂ ਪਹਿਲਾਂ ਇਹਨਾਂ ਨੂੰ ਮੇਲਸ ਪਾ ਰਹੇ ਹਾਂ ਅਸੀਂ। ਮੈਂ ਰੌਲਾ ਪਾਉਣ ਦੇ ਬਿਲਕੁਲ ਹੱਕ 'ਚ ਨਹੀਂ ਹੁੰਦਾ। ਮੈਂ ਚਾਹੁੰਦਾ ਸੀ ਵੀ ਬੈਠ ਕੇ ਨਿਬੇੜੀਏ, ਤੁਹਾਨੂੰ ਮੇਰੀ ਟੀਮ ਮੇਲਸ ਦਿਖਾ ਦੂਗੀ ਸਾਡੇ ਵੱਲੋਂ ਕੀਤੀਆਂ ਗਈਆਂ। ਅਸੀਂ ਸੱਤ ਮਹੀਨੇ ਤੋਂ ਮੈਂ ਲਗਭਗ ਖੁਦ ਮਿੰਨਤਾਂ ਕਰ ਚੁੱਕਿਆ ਕਿ ਤੁਸੀਂ ਪੈਸੇ ਜਿੰਨੇ ਦੇਣੇ ਆ, ਜਿੰਨੇ ਤੁਹਾਨੂੰ ਲੱਗਦਾ ਓਨੇ ਦੇ ਦਿਓ, ਜਿੰਨੇ ਤੁਸੀਂ ਕਿਹਾ ਗਾਣੇ ਕਿਹਾ ਸੀ ਮੈਂ ਉਹ ਤੋਂ ਦੋ ਵੱਧ ਕਰ ਚੁੱਕਿਆ ਤੁਹਾਡੇ ਨਾਲ, ਪਰ ਮੈਂ ਤੁਹਾਡੇ ਨਾਲ ਹੋਰ ਕੰਮ ਨਹੀਂ ਕਰਨਾ ਚਾਹੁੰਦਾ ਕਿਉਂਕਿ ਤੁਸੀਂ ਮੇਰਾ ਕਰੀਅਰ ਖਰਾਬ ਕਰਨ ਤੇ ਆਏ ਹੋਏ ਹੋ। ਤੇ
ਲਿਖਿਆ ਕਿ ਦੋ ਕਰੋੜ ਰੁਪਏ ਮੰਗ ਰਹੇ ਹੋ।
ਹਾਂਜੀ,
ਦੋ ਕਰੋੜ ਵਾਲੀ ਗੱਲ ਵੀ ਕਰੋ, ਦੋ ਕਰੋੜ ਮੰਗ ਰਹੇ ਆ ਤੁਹਾਡੇ ਕੋਲ।
ਸਾਨੂੰ ਬਹੁਤ ਤਰੀਕੇ ਨਾਲ ਉਲਝਾਇਆ ਜਾਂਦਾ ਜੀ। ਮੈਂ ਇੰਨੀਆਂ ਚੀਜ਼ਾਂ ਨਹੀਂ ਦੱਸ ਸਕਦਾ ਕਿ ਸਾਨੂੰ ਦੋ ਕਰੋੜ ਤਾਂ ਬਹੁਤ ਦੂਰ ਦੀ ਗੱਲ, ਸਾਨੂੰ ਇਹ ਵੀ ਕਿਹਾ ਜਾਂਦਾ ਕਿ ਤੁਸੀਂ ਕਰ ਕੀ ਲਓਗੇ, ਮਤਲਬ ਅਸੀਂ ਤੁਹਾਨੂੰ ਹੋਰ ਤਰੀਕੇ ਨਾਲ ਦੇਖ ਲਾਂਗੇ।
ਕਾਕਾ ਜੀ, ਕੀ ਹੁੰਦਾ, ਤੁਸੀਂ ਤੁਸੀਂ ਫੇਕ ਚੈਨਲਾਂ ਦੀ ਗੱਲ ਕੀਤੀ ਹੈ।
ਹਾਂਜੀ।
ਜੇਕਰ ਫੇਕ ਚੈਨਲ ਤੇ ਕੋਈ ਪਾਉਂਦਾ, ਕਾਪੀਰਾਈਟ ਦਾ ਨੋਟਿਸ ਦਿੱਤਾ ਜਾਂਦਾ ਹੈ, ਤੁਸੀਂ ਕਹਿ ਰਹੇ ਹੋ ਸਾਡੇ ਕੋਲ ਐਕਸੈਸ ਨਹੀਂ ਹੈਗਾ।
ਹਾਂਜੀ। ਹਾਂਜੀ।
ਇਹ ਵੀ ਤੁਹਾਡੀ ਆਪਣੀ ਲੜਾਈ ਹੈ ਕਿ ਤੁਸੀਂ ਐਕਸੈਸ ਤੁਹਾਨੂੰ ਮਿਲੇ, ਕਾਪੀਰਾਈਟ ਦਿਓਗੇ ਫਿਰ ਜੇ ਤੁਹਾਨੂੰ ਮਿਲ ਗਿਆ?
ਸਾਨੂੰ ਕਾਪੀਰਾਈਟ ਸਾਡੇ ਨੇ ਜੀ, ਅਸੀਂ ਖੁਦ ਮਾਲਕ ਹਾਂ ਆਪਣੇ ਗਾਣਿਆਂ ਦੇ, ਮੈਂ ਉਹਨਾਂ ਨਾਲ ਸਾਈਨਡ ਨਹੀਂ ਹੈਗਾ।
ਕਾਕਾ ਜੀ, ਇਹਦੇ ਵਿੱਚ ਮੈਂ ਸਵਾਲ ਥੋੜਾ ਹੋਰ ਸੁਧਾਰ ਦਵਾਂ।
ਹਾਂਜੀ।
ਤੁਸੀਂ ਇਹ ਕਹਿ ਰਹੇ ਹੋ ਕਿ ਅਲੱਗ-ਅਲੱਗ ਚੈਨਲਾਂ 'ਤੇ ਤੁਹਾਡੇ ਗਾਣੇ ਪਾਏ ਜਾਂਦੇ ਆ।
ਹੂੰ।
ਜਿਹੜੀ ਕੰਪਨੀ ਨਾਲ ਤੁਸੀਂ ਕਰਾਰ ਕਰਦੇ ਹੋ, ਕੀ ਤੁਸੀਂ ਹੋਰ ਕੰਪਨੀਆਂ ਦੇ ਜਿਹੜੇ ਕਾਗਜ਼ਾਤ ਹੁੰਦੇ ਆ, ਉਹਨਾਂ ਦੇ ਜਿਹੜੇ ਪਲਾਨ ਹੁੰਦੇ, ਉਹ ਬੁਲਾ ਕੇ ਉਹ ਕਰਦੇ ਨਹੀਂ?
ਹੂੰ।
ਮਤਲਬ ਇਹ ਗੱਲ ਅਲੱਗ ਹੈ ਕਿ ਤੁਸੀਂ ਕਿਸੇ ਨੂੰ ਅਕਿਊਜ਼ ਕਰ ਰਹੇ ਹੋ, ਇੱਕ ਪੁਆਇੰਟ ਹੈ।
ਹੂੰ।
ਦੂਜੀ ਗੱਲ ਇਹ ਹੈ ਕਿ ਮੈਂ ਇੱਕ ਕੰਪਨੀ ਆ, ਇੱਕ ਇਹ ਕੰਪਨੀ, ਇੱਕ ਇਹ ਕੰਪਨੀ ਹੈ, ਕੀ ਤੁਸੀਂ ਦੋ ਤਿੰਨ ਕੰਪਨੀਆਂ ਦੇ ਕੋਟੇਸ਼ਨ ਨਹੀਂ ਲੈਂਦੇ ਕਿ ਤੁਸੀਂ ਕੀ ਕੁ ਸਾਨੂੰ ਪ੍ਰੋਵਾਈਡ ਕਰੋਗੇ, ਜਾਂ ਉਹ ਜਦੋਂ ਤੁਹਾਨੂੰ ਲੱਗਦਾ ਕਿ ਠੱਗੀ ਹੋ ਗਈ ਹੈ, ਉਸ ਤੋਂ ਬਾਅਦ ਤੁਹਾਨੂੰ ਸਮਝ ਆਉਂਦਾ ਕਿ ਸਾਡੇ ਨਾਲ ਆ ਹੋ ਗਿਆ?
ਹੂੰ। ਹੂੰ। ਹੂੰ।
ਔਰ ਜਿਹੜੀ ਅ, ਦੂਜਾ ਸਵਾਲ, ਜਿਹੜਾ ਚੈਨਲਾਂ ਵਾਲੀ ਗੱਲ ਕਰ ਰਹੇ ਕਾਪੀਰਾਈਟ ਵਾਲੀ, ਉਹ ਅਲੱਗ-ਅਲੱਗ ਚੈਨਲਾਂ ਤੇ ਜਦੋਂ ਪਾਇਆ ਜਾਂਦਾ, ਉਹਨੂੰ ਉਹਨੂੰ ਯੂਜੀਸੀ ਕੰਟੈਂਟ ਕਹਿੰਦੇ ਆ, ਹਨਾ?
ਵੀਰੇ, ਹਾਂਜੀ। ਹੂੰ। ਹਾਂਜੀ।
ਉਹ ਤੁਹਾਡੀ ਸਹਿਮਤੀ ਤੋਂ ਬਗੈਰ ਨਹੀਂ ਪਾਇਆ ਜਾ ਸਕਦਾ। ਤਾਂ ਕੀ ਇਹ ਤੁਹਾਨੂੰ ਦੱਸਿਆ ਨਹੀਂ ਹੁੰਦਾ ਸ਼- ਸ਼ੁਰੂ ਦੇ ਵਿੱਚ ਉਹਨਾਂ ਵੱਲੋਂ?
ਅਸੀਂ ਇਹੀ ਨਹੀਂ ਪ੍ਰੂਫ ਕਰ ਸਕਦੇ ਕਿ ਜਿਹੜੇ ਉਹ ਫੇਕ ਚੈਨਲ ਨੇ ਇਹਨਾਂ ਦੇ ਨੇ, ਪਰ ਸਾਨੂੰ ਅੰਦਰੋਂ ਅੰਦਰੀ ਖਬਰ ਹੋ ਜਾਂਦੀ ਹੈ ਕਿ ਇਹਨਾਂ ਦੇ ਨੇ। ਤੇ ਜਦੋਂ ਉਹ ਪੈਸਾ ਜਾ ਰਿਹਾ ਹੈ, ਉਹ ਇੱਕ ਕੰਟੈਂਟ ਆਈਡੀ ਹੁੰਦੀ ਹੈ ਨਾ, ਕੰਟੈਂਟ ਆਈਡੀ ਲੱਗੀ ਹੁੰਦੀ ਹੈ ਗਾਣੇ ਤੇ, ਉਹ ਕਮਾਈ ਸਾਨੂੰ ਸਾਨੂੰ ਆਉਣੀ ਚਾਹੀਦੀ ਹੈ।
ਔਰ ਉਹ ਸੀਐਮਐਸ ਵੀ ਹੁੰਦਾ ਜਿਹੜੀ ਕੰਪਨੀ ਤੁਹਾਨੂੰ ਦਿੰਦੀ ਹੈ।
ਜੇ ਕੋਈ ਫੇਕ ਚੈਨਲ ਤੇ ਕੋਈ ਵੀ, ਕਈ ਵਾਰ ਕੋਈ ਫੈਨ ਵੀ ਗਾਣਾ ਪਾ ਲੈਂਦਾ, ਜੇ ਉਹਨੇ ਗਾਣਾ ਪਾਇਆ ਹੋਇਆ ਤਾਂ ਉਹ ਸਾਡੀ ਮਰਜ਼ੀ ਹੈ ਕਿ ਅਸੀਂ ਕਹਾਂਗੇ ਡਿਸਟ੍ਰੀਬਿਊਟਰ ਨੂੰ ਇਹਨੂੰ ਰਿਮੂਵ ਕਰ ਦੇ ਜਾਂ ਨਾ ਨਾ ਰਿਮੂਵ ਕਰ।
ਹੂੰ।
ਤੇ ਜੇ ਅਸੀਂ ਨਹੀਂ ਵੀ ਰਿਮੂਵ ਕਰਵਾਉਂਦੇ ਤਾਂ ਉਹਦੀ ਕਮਾਈ ਸਾਨੂੰ ਆਉਣੀ ਚਾਹੀਦੀ ਹੈ। ਪਰ ਇਹ ਆਪਣੀ ਮਰਜ਼ੀ ਕਰਦੇ ਨੇ, ਜਿਹੜਾ ਇਹਨਾਂ ਦਾ ਦਿਲ ਕਰਦਾ ਉਹ ਰਿਮੂਵ ਕਰਵਾਉਂਦੇ ਨੇ, ਜਿਹੜਾ ਨਹੀਂ ਕਰਦਾ ਉਹ ਨਹੀਂ ਰਿਮੂਵ ਕਰਾਉਂਦੇ।
ਮੰਥਲੀ ਰਿਪੋਰਟ ਤੁਹਾਡੇ ਕੋਲ ਆਉਂਦੀ ਨਹੀਂ?
ਸਾਡੇ ਕੋਲ ਮੰਥਲੀ ਰਿਪੋਰਟਾਂ ਜਿਹੜੀਆਂ ਆਉਂਦੀਆਂ ਨੇ, ਉਹਨਾਂ ਬਹੁਤ ਉਹਨਾਂ ਵਿੱਚ ਬਹੁਤ ਫੇਰ ਬਦਲ ਹੁੰਦਾ।
ਉਹ ਐਕਸਲ ਸ਼ੀਟਾਂ ਹੁੰਦੀਆਂ ਨੇ ਜੋ ਕਿ ਈਜ਼ੀਲੀ ਐਡਿਟਡ ਹੁੰਦੀਆਂ ਨੇ।
ਕਾਕੇ ਬਾਈ, ਇੱਕ
ਤੇ
ਈਜ਼ੀਲੀ ਵਾਰੀ ਕਲੀਅਰ ਕਰਦਾ ਜੀ ਕਿ ਸੁਨੰਦਾ ਜੀ ਦਾ ਮਸਲਾ ਹੈਗਾ ਮੈਡ ਫॉर ਮਿਊਜ਼ਿਕ ਨਾਲ, ਜਿ- ਅ, ਜਿਸ ਦਾ ਮਾਲਕ ਪਿੰਕੀ ਧਾਲੀਵਾਲ ਹੈ, ਤੇ ਸਕਾਈ ਡਿਜੀਟਲ ਜੋ ਪਿੰਕੀ ਧਾਲੀਵਾਲ ਤੇ ਗੁਰਕਰਨ ਧਾਲੀਵਾਲ ਦੀ ਕੰਪਨੀ ਹੈ, ਉਹ ਸਾਡੇ ਡਿਜੀਟਲ ਡਿਸਟ੍ਰੀਬਿਊਟਰ ਨੇ, ਸਾਡੇ ਸਰਵਿਸ ਪ੍ਰੋਵਾਈਡਰ ਨੇ, ਪ੍ਰੋਡਿਊਸਰ ਨਹੀਂ ਹੈਗੇ।
ਚੀਜ਼ ਹੋਰ ਹੈ।
ਸਾਡਾ ਤਿੰਨ ਸਾਲ ਦਾ ਕੰਟਰੈਕਟ ਸੀ, ਸਤੰਬਰ ਦੋ ਹਜ਼ਾਰ ਇੱਕੀ ਤੋਂ ਸ਼ੁਰੂ ਹੋਇਆ, ਸਤੰਬਰ ਦੋ ਹਜ਼ਾਰ ਚੌਵੀ ਦੇ ਵਿੱਚ ਜੋ ਖਤਮ ਹੋ ਗਿਆ। ਅਸੀਂ ਅਠਾਰਾਂ ਗਾਣੇ ਦੇਣੇ ਸੀ। ਇਹ ਇੱਕ ਸਾਰਿਆਂ ਦੇ ਸਾਹਮਣੇ ਪ੍ਰੂਫ ਹੈ। ਕਾਕਾ ਜੀ ਰੈਕਟ ਦਾ ਚੈਨਲ ਖੋਲੋਗੇ, ਉਸ ਦੇ ਉੱਪਰ ਤੁਹਾਨੂੰ ਵੀਹ ਗਾਣੇ ਮਿਲਣਗੇ। ਅਸੀਂ ਵੀਹ ਦੇ ਚੁੱਕੇ ਹਾਂ। ਜਿੰਨਾ ਅਸੀਂ ਸਾਨੂੰ ਉਹਨਾਂ ਵੱਲੋਂ ਪੈਸਾ ਆਉਂਦਾ, ਉਹ ਸਾਨੂੰ ਰੀਕੂਪ ਕੀਤੇ ਹੋਏ ਪੌਣੇ ਦੋ ਸਵਾ ਕੁ ਸਾਲ ਹੋ ਗਿਆ, ਸਵਾ ਸਾਲ ਹੋ ਗਿਆ। ਉਸ ਤੋਂ ਉੱਪਰ ਬਾਈ ਪਰਸੈਂਟ ਕਮਿਸ਼ਨ ਦੇ ਚੁੱਕੇ ਹਾਂ। ਹੁਣ ਨਾ ਸਾਡਾ ਚੈਨਲ ਛੱਡਿਆ ਜਾ ਰਿਹਾ। ਐਕਸਲ ਸ਼ੀਟਾਂ ਜਿਹੜੀਆਂ ਮੰਥਲੀ ਰਿਪੋਰਟਾਂ ਆਉਂਦੀਆਂ ਨੇ, ਉਹ ਐਡਿਟਡ ਨੇ। ਉਹ ਮੈਂ ਤੁਹਾਨੂੰ, ਕੋਈ ਵੀ ਤੁਹਾਡੇ ਚੋਂ ਭਰਾ ਫ੍ਰੀ ਟਾਈਮ ਮੇਰੇ ਨਾਲ ਬੈਠ ਕੇ ਦੇਖ ਸਕਦਾ ਹੈ ਕਿ ਜਦੋਂ ਮੈਂ ਆਪਣੇ ਚੈਨਲ ਖੋਲੂੰਗਾ ਤੇ ਜਦੋਂ ਮੈਂ ਇਹਨਾਂ ਦੀਆਂ ਸ਼ੀਟਾਂ ਖੋਲੂੰਗਾ। ਇਹ ਕਦੇ ਵੀ ਅੱਗੇ ਸਕਾਈ ਡਿਜੀਟਲ ਕੰਮ ਕਰਦੀ ਹੈ ਵਾਰਨਰ ਬ੍ਰਦਰਸ ਨਾਲ। ਵਾਰਨਰ ਬ੍ਰਦਰਸ ਤੋਂ ਜਿਹੜੀਆਂ ਇਹਨਾਂ ਨੂੰ ਰਿਪੋਰਟਾਂ ਆਉਂਦੀਆਂ ਨੇ, ਉਹ ਸਾਨੂੰ ਕਦੇ ਵੀ ਨਹੀਂ ਦਿਖਾਈਆਂ ਗਈਆਂ ਪੂਰੇ ਤਿੰਨ ਸਾਲਾਂ 'ਚ। ਇਹ ਮੈਨੂੰ ਲਾਰਾ ਲਾਉਂਦੇ ਨੇ ਕਿ ਚੈਨਲ ਤੁਹਾਡਾ ਅਸੀਂ ਉਦੋਂ ਛੱਡ ਪਾਵਾਂਗੇ ਜਦੋਂ ਸਾਨੂੰ ਵਾਰਨਰ ਬ੍ਰਦਰਸ ਪਰਮਿਸ਼ਨ ਦੇਊਗੀ, ਕਿਉਂਕਿ ਇਹਨਾਂ ਨੇ ਕਈ ਕਰੋੜ ਰੁਪਇਆ ਵਾਰਨਰ ਬ੍ਰਦਰ ਦਾ ਵੀ ਦੇਣਾ ਹੈ। ਤੇ ਮੈਂ ਉਹ ਲਾਰੇ 'ਚ ਮੇਰਾ ਸਵਾ ਮਹੀਨਾ, ਡੇਢ ਮਹੀਨਾ ਵੇਸਟ ਹੋਇਆ। ਮੈਂ ਆਪਣੇ ਬਿਹਾਫ ਤੇ ਲਿੰਕ ਰਿਲੇਸ਼ਨ ਲਾ ਕੇ ਬੰਬੇ ਗਿਆ, ਵਾਰਨਰ ਨੂੰ ਮਿਲਿਆ। ਉਹਨਾਂ ਨੇ ਮੈਨੂੰ ਇੰਟਰਟੇਨ ਕੀਤਾ ਕਿ ਕਾਕਾ ਇੱਕ ਨੋਨ ਆਰਟਿਸਟ ਹੈ, ਅਸੀਂ ਤੇਰੀ ਗੱਲ ਸੁਣ ਲੈਂਦੇ ਹਾਂ। ਮੇਰੀ ਗੱਲ ਸੁਣ ਕੇ ਉਹਨਾਂ ਵੱਲੋਂ ਵੀ ਇਹੀ ਰਿਪਲਾਈ ਆਇਆ ਕਿ ਉਹ ਸਾਨੂੰ ਪੰਜਾਬ ਦੇ ਵਿੱਚ ਡੀਫੇਮ ਕਰਦੇ ਨੇ, ਹੋਰ ਵੀ ਬਹੁਤ ਮਸਲੇ ਆਉਂਦੇ ਨੇ, ਬਟ ਤੁਹਾਡਾ ਕੰਟਰੈਕਟ ਉਹਨਾਂ ਨਾਲ ਹੈ ਤਾਂ ਤੁਸੀਂ ਉਹਨਾਂ ਨਾਲ ਹੀ ਗੱਲ ਕਰੋਗੇ। ਇਹ ਮਸਲਾ ਮੈਂ ਦੁਬਾਰਾ ਆ ਕੇ ਕਰਨ ਧਾਲੀਵਾਲ ਨੂੰ ਦੱਸਣ ਦੀ ਕੋਸ਼ਿਸ਼ ਕੀਤੀ। ਤਾਂ ਤੁਸੀਂ ਇਸ ਤੋਂ ਬਾਅਦ ਮੇਰੇ ਫੋਨ ਦੀ ਚੈਟ ਚੈੱਕ ਕਰੋਗੇ, ਪਿਛਲੀ ਜੂਨ ਤੋਂ ਲੈ ਕੇ ਹੁਣ ਤੱਕ ਕਰਨ ਨੇ ਮੈਨੂੰ ਰਿਪਲਾਈ ਹੀ ਦੋ ਕੀਤੇ ਨੇ। ਜਿਹੜੀ ਸੁਨੰਦਾ ਸ਼ਰਮਾ ਜੀ ਦੀ ਪੋਸਟ ਹੈ, ਉਹ ਪਾਈ ਜਾਂਦੀ ਹੈ ਸੱਤ ਮਾਰਚ ਨੂੰ। ਅਸੀਂ ਆਪਣਾ ਮੇਲ ਟ੍ਰੇਲ ਸ਼ੁਰੂ ਕੀਤਾ ਹੋਇਆ ਹੈ ਅਗਸਤ ਦੋ ਹਜ਼ਾਰ ਚੌਵੀ ਦਾ। ਜਦੋਂ ਵੀ ਕੰਟਰੈਕਟ ਖਤਮ ਹੋਣਾ, ਤੁਸੀਂ ਮਨ ਇੱਕ ਮਹੀਨਾ ਪ੍ਰਾਇਰ ਨੋਟਿਸ ਦੇਣਾ ਉਹਨਾਂ ਨੂੰ ਟਰਮੀਨੇਸ਼ਨ ਦਾ। ਉਹ ਮੇਲਾਂ ਗਈਆਂ ਹੋਈਆਂ ਨੇ। ਉਸ ਤੋਂ ਪਹਿਲਾਂ ਤਿੰਨ ਮਹੀਨੇ ਪਹਿਲਾਂ ਵੀ ਮੇਲਾਂ ਗਈਆਂ ਹੋਈਆਂ ਨੇ। ਉਸ ਤੋਂ ਬਾਅਦ ਲੀਗਲ ਨੋਟਿਸ ਵੀ ਗਏ ਹੋਏ ਨੇ। ਸੁਨੰਦਾ ਜੀ ਦੀ ਪੋਸਟ ਆਉਂਦੀ ਹੈ ਸੱਤ ਤਰੀਕ ਨੂੰ, ਸਾਡਾ ਲੀਗਲ ਨੋਟਿਸ ਗਿਆ ਹੋਇਆ ਅਠਾਈ ਫਰਵਰੀ ਦਾ। ਉਹ ਸਾਰੇ ਪ੍ਰੂਫ ਮੈਂ ਤੁਹਾਨੂੰ ਵਿਦ ਡੇਟਸ ਦੇ ਸਕਦਾ। ਇਹ ਪ੍ਰਟੈਂਡ ਕੀਤਾ ਜਾਂਦਾ ਕਿ ਅਸੀਂ ਸਿਰਫ ਸੁਨੰਦਾ ਜੀ ਦੀ ਸਪੋਰਟ 'ਚ ਹਾਂ। ਬਿਲਕੁਲ ਸਪੋਰਟ 'ਚ ਹਾਂ, ਜੇ ਕਿਸੇ ਨਾਲ ਠੱਗੀ ਹੁੰਦੀ ਹੈ ਅਸੀਂ ਹੈਗੇ ਹਾਂ, ਬਟ ਉਹ ਮੈਡ ਫॉर ਮਿਊਜ਼ਿਕ ਦਾ ਮਸਲਾ ਹੈ, ਸਾਡਾ ਡਿਜੀਟਲ ਡਿਸਟ੍ਰੀਬਿਊਟ ਡਿਸਟ੍ਰੀਬਿਊਸ਼ਨ ਦਾ। ਇਸ ਤੋਂ ਇਲਾਵਾ ਬਹੁਤ ਆਰਟਿਸਟ ਨੇ, ਜੋ ਤੁਸੀਂ ਡੀਪਲੀ ਜਾਓਗੇ, ਜਿਹੜੇ ਸਕਾਈ ਡਿਜੀਟਲ ਨਾਲ ਕੰਮ ਕਰ ਰਹੇ ਨੇ, ਬਟ ਉਹਨਾਂ ਦੇ ਮਨ 'ਚ ਡਰ ਹੁੰਦਾ ਹੈ ਕਿ ਸਾਡੇ ਚੈਨਲ ਨਹੀਂ ਛੁੱਟਣਗੇ। ਇੱਕ ਚੈਨਲ ਹੀ ਇੱਕ ਆਰਟਿਸਟ ਦੀ ਪ੍ਰਾਪਰਟੀ ਹੈ, ਉਹਦੀ ਰੋਜੀ ਰੋਟੀ ਹੈ, ਉਹਦੀ ਪੈਨਸ਼ਨ ਹੈ, ਉਹਦੀ ਪਹਿਚਾਨ ਹੈ, ਵੈਲਿਊ ਸਾਰਾ ਕੁਝ ਹੈ। ਜਦੋਂ ਉਹੀ ਨਹੀਂ ਛੁੱਟਿਆ ਜਾਂ ਉਹਦੇ ਵਿੱਚ ਜਿਵੇਂ ਵੀਰੇ ਨੇ ਦੱਸਿਆ, ਫੇਕ ਕਮੈਂਟ ਪਾ ਦਿੱਤੇ ਗਏ, ਲਾਈਕ ਪਾ ਦਿੱਤੇ ਗਏ, ਗਾਣੇ ਜਿਵੇਂ ਸੁਨੰਦਾ ਦੇ ਗਾਣੇ ਤੁਸੀਂ ਦੇਖੋਗੇ, ਚੈੱਕ ਕਰੋਗੇ, ਸਾਰੇ ਅਨਲਿਸਟਡ ਨੇ, ਦਿਖ ਹੀ ਨਹੀਂ ਰਹੇ। ਜਦੋਂ ਆਰਟਿਸਟ ਦੇ ਗਾਣੇ ਨਹੀਂ ਚੱਲ ਰਹੇ, ਉਹਨੂੰ ਬੁਲਾਊਗਾ ਕੌਣ ਸ਼ੋਆਂ ਤੇ, ਜਾਂ ਉਹਦੀ ਤਾਂ ਰੋਜੀ ਰੋਟੀ ਖਤਮ ਹੋ ਗਈ। ਇਹ ਵੀ ਡਰ ਹੁੰਦਾ ਸਾਨੂੰ। ਤਾਂ ਤੁਸੀਂ ਇੱਕ ਚੀਜ਼ ਹੋਰ ਦੇਖ ਲਓ, ਕਾਕਾ ਜੀ ਰੈਕਟ ਤੇ ਵੇਖੋਗੇ, ਜਦੋਂ ਦਾ ਕਾਕੇ ਵੀਰੇ ਦਾ ਇਹ ਸਫ਼ਰ ਸ਼ੁਰੂ ਹੁੰਦਾ ਇਸ ਲਾਈਨ ਦੇ ਵਿੱਚ, ਰੈਗੂਲਰ ਗਾਣੇ ਆਏ ਨੇ, ਸਾਰੇ ਗਾਣੇ ਚੱਲੇ ਨੇ, ਪਰ ਹੁਣ ਕਾਕਾ ਜੀ ਰੈਕਟ ਤੇ ਪਿਛਲੇ ਛੇ ਮਹੀਨਿਆਂ ਤੋਂ ਗਾਣਾ ਨਹੀਂ ਆਇਆ। ਕਿਉਂ ਨਹੀਂ ਆਇਆ?
ਸਾਡੇ ਕੋਲ ਨਾ ਪੈਸਾ ਨਹੀਂ ਹੁੰਦਾ, ਸਾਡੀ ਕਮਾਈ ਖਾ ਜਾਂਦੇ ਨੇ, ਤਾਂ ਅਸੀਂ ਸ਼ੋਆਂ ਤੋਂ ਐਨੀ how manage ਕਰਕੇ ਕੁਛ ਨਾ ਕੁਛ ਕਰਦੇ ਰਹਿੰਦੇ ਹਾਂ। ਪਿੱਛੇ ਗਾਣਾ ਸਾਡਾ ਆਇਆ ਰੁਮਾਲ ਮਨਿੰਦਰ ਬੁੱਟਰ ਵੀਰੇ ਨਾਲ, ਉਹ ਸਾਡੀ ਬਾਰਟਰ ਡੀਲ ਸੀ। ਐਨੀ how industry ਤਾਂ ਬਣੇ ਰਹਿਣਾ ਨਾ, ਫੇਸ ਵੈਲਿਊ ਤਾਂ ਬਣਾ ਕੇ ਰੱਖਣੀ ਹੈ ਨਾ, ਤੇ ਇੱਕ ਗਾਣਾ ਲੈ ਲਾਂਗੇ, ਇੱਕ ਦੇ ਦਾਂਗੇ, ਪਰ ਉਹ ਤੋਂ ਗਾਣਾ ਅਸੀਂ ਉਦੋਂ ਲੈ ਪਾਵਾਂਗੇ ਜਦੋਂ ਸਾਡੇ ਕੋਲ ਸਾਡੀ ਪੂਰੀ ਕਮਾਈ ਆਉਂਦੀ ਹੋਊਗੀ। ਬੈਕ ਐਂਡ ਤੇ ਕਈ ਗੁਣਾ ਖਾ ਜਾਂਦੇ ਨੇ, ਕਈ ਗੁਣਾ।
ਹੂੰ
ਫ੍ਰੀ ਟਾਈਮ ਆਪਾਂ ਨੂੰ ਉਦੋਂ ਕਾਫੀ ਟਾਈਮ ਚਾਹੀਦਾ ਹੋਊਗਾ, ਤੇ ਜਦੋਂ ਮੈਂ ਪ੍ਰੋਜੈਕਟਰ ਤੇ ਦਿਖਾ ਦੂੰਗਾ ਸਾਰੀ ਚੀਜ਼ਾਂ ਕਿ ਕਿਵੇਂ ਕਿਵੇਂ ਚੀਜ਼ਾਂ ਕੀਤੀਆਂ ਜਾਂਦੀਆਂ ਨੇ।
ਕਿੰਨੇ ਹੋਰ ਆਰਟਿਸਟ ਨੇ ਸਹਿਜਪਾਲ ਜੀ, ਜਿਵੇਂ ਸ਼੍ਰੀ ਬਰਾੜ ਦਾ ਜ਼ਿਕਰ ਕਾਕਾ ਜੀ ਹੁਣਾਂ ਨੇ ਕੀਤਾ, ਜਾਂ ਹੋਰ ਕਿੰਨੇ ਕੁ ਆਰਟਿਸਟ, ਕੋਈ ਗੱਲ ਹੋ ਰਹੀ ਹੈ?
ਬਹੁਤ ਸਾਰੇ ਆਰਟਿਸਟ ਨੇ ਵੀਰੇ, ਬਹੁਤ ਸਾਰੇ ਆਰਟਿਸਟ ਨੇ ਜੀ। ਕੁਛ ਇਦਾਂ ਦੇ ਵੀ ਆਰਟਿਸਟ ਨੇ ਜਿਹੜੇ ਨਹੀਂ ਚਾਹ ਕੇ ਵੀ ਨਹੀਂ ਬੋਲ ਪਾਉਣਗੇ। ਰੀਜ਼ਨ ਬੀਇੰਗ ਕਿ ਸ਼ੁਰੂ 'ਚ ਜਦੋਂ ਆਪਾਂ ਕਿਤੇ ਰਿਲੇਸ਼ਨ ਹੁੰਦਾ ਉਦੋਂ ਮਿੱਠੇ ਪਿਆਰੀ ਇੰਨੇ ਹੁੰਦੇ ਨੇ ਕਿ ਉਹਨਾਂ ਦੇ ਪੈਸੇ ਨਾਲ ਉਹਨਾਂ ਨੂੰ ਪ੍ਰਾਪਰਟੀ ਦਿਵਾਉਂਦੇ ਨੇ, ਵਿੱਚ ਆਪਦੀ ਪਾਰਟਨਰਸ਼ਿਪ ਹੁੰਦੀ ਹੈ।
ਹੂੰ ਹੂੰ
ਸਹਿਜਪਾਲ ਜੀ, ਇੱਕ ਸੀਨੀਅਰ ਆਰਟਿਸਟ ਨੇ ਬਹੁਤ ਸਾਰੇ, ਉਹ ਇਹ ਸਲਾਹ ਦੇ ਰਿਹਾ ਕਿ ਨਵੇਂ ਕਲਾਕਾਰ ਕਾਹਲੇ ਬਹੁਤ ਹੈ, ਇਹਨਾਂ ਨੂੰ ਡਰਾਇੰਗ ਰੂਮ ਤੱਕ ਇਹ ਮਸਲੇ ਹੱਲ ਕਰਵਾ ਲੈਣੇ ਚਾਹੀਦੇ ਆ, ਪੁਲਿਸ ਕੋਲ, ਕੋਰਟ ਤੱਕ ਨਹੀਂ ਜਾਣਾ ਚਾਹੀਦਾ।
ਇਸ ਇਸ ਇੰਡਸਟਰੀ ਦੇ ਵਿੱਚ ਆਪਣੇ ਹੋਰ ਵੱਡੇ ਭਰਾ ਹੈਗੇ ਨੇ।
ਇਹਦਾ ਜਵਾਬ ਤੁਸੀਂ ਕੀ ਦੇਣਾ ਚਾਹੋਗੇ?
ਟੇਬਲ ਟਾਕਸ ਬਹੁਤ ਜ਼ਰੂਰੀ ਨਹੀਂ ਹੈ, ਵੱਡੇ ਵੱਡੇ ਦੇਸ਼ਾਂ ਦੇ ਮਸਲੇ ਟੇਬਲ ਤੇ ਖਤਮ ਹੁੰਦੇ ਨੇ।
ਜੀ।
ਬਟ ਜਿਵੇਂ ਤੁਹਾਨੂੰ ਦੱਸਿਆ ਕਿ ਸਤੰਬਰ ਦੋ ਹਜ਼ਾਰ ਚੌਵੀ ਦਾ ਕੰਟਰੈਕਟ ਖਤਮ ਹੋਇਆ ਹੋਇਆ, ਛੇ ਮਹੀਨੇ ਤੋਂ ਗਾਣਾ ਨਹੀਂ ਕਰ ਪਾ ਰਹੇ। ਕੀ ਤੁਹਾਨੂੰ ਲੱਗਦਾ ਕਿ ਅਸੀਂ ਉਹਨਾਂ ਦੇ ਆਫਿਸ ਨਹੀਂ ਗਏ? ਪਿੰਕੀ ਭਾਜੀ ਦੇ ਘਰੇ ਮੈਂ ਤੇ ਮੰਗਲ ਵੀਰਾ ਦਸ ਵਾਰ ਜਾ ਚੁੱਕੇ ਹਾਂ। ਪਿੰਕੀ ਭਾਜੀ ਨੂੰ ਸਕਿਨ ਸਰੋਸਿਸ ਦੀ ਬਿਮਾਰੀ ਹੈ। ਅਸੀਂ ਇਮੋਸ਼ਨਲ ਹੋਏ, ਡਾਕਟਰ ਵੀ ਦੱਸਿਆ, ਮੰਦਰ ਵੀ ਦੱਸਿਆ ਕਿ ਉੱਥੇ ਉੱਥੇ ਹੈ। ਬੇਟਾ ਕਰਦੇ ਹਾਂ, ਕਰਨ ਕੈਨੇਡਾ ਗਿਆ ਹੋਇਆ, ਕਰਨ ਆ ਗਿਆ, ਅੰਕਲ ਯੂਰਪ ਚੱਲ ਜਾਂਦੇ ਨੇ, ਇੱਦਾਂ ਹੀ ਮਸਲਾ ਚੱਲੀ ਜਾਂਦਾ ਰਹਿੰਦਾ। ਤੇ ਤੁਸੀਂ ਮੇਥੋਂ ਇਸ ਤੋਂ ਬਾਅਦ ਵੇਖ ਲਓ ਕਿ ਮੇਰੇ, ਮੈਂ ਤੁਹਾਨੂੰ ਦਿਖਾਵਾਂ ਕਿ ਮੇਰੇ ਲਾਸਟ ਮੈਨੂੰ ਮੈਸੇਜ ਰਿਵਰਟ ਜੂਨ ਦਾ ਆਇਆ ਹੋਇਆ। ਇਹ ਮੈਂ ਜ਼ੂਮ ਕਰ ਦੇਣਾ, ਸਿਰਫ ਮੈਸੇਜ ਮੇਰੇ ਵੱਲੋਂ ਗਏ ਹੋਏ ਨੇ, ਕੋਈ ਰਿਵਰਟ ਨਹੀਂ, ਮੇਲ ਦਾ ਕੋਈ ਰਿਪਲਾਈ ਨਹੀਂ, ਲੀਗਲ ਨੋਟਿਸ ਦਾ ਰਿਪਲਾਈ ਨਹੀਂ।
ਜਦੋਂ ਜਦੋਂ ਲੀਗਲ ਨੋਟਿਸ ਦਾ ਹੀ ਰਿਪਲਾਈ ਨਹੀਂ ਕੋਈ।
ਜਿਹੜਾ ਵੀਰੇ ਨੇ ਨਾਮ ਲਿਆ, ਜਦੋਂ ਵੀਰੇ ਨੇ ਨਾਮ ਲਿਆ ਅਨੁਜ ਜੀ ਦਾ, ਉਹਨਾਂ ਨੇ ਮੈਨੂੰ ਉਹ ਜਿਹੜੀ ਸਮਾਈਲੀ ਨਹੀਂ ਹੁੰਦੀ ਅੱਖ ਜੀ ਮਾਰ ਕੇ, received your all legal notices.
ਹੂੰ
ਇਹ ਵੀ ਉਦੋਂ ਪਹਿਲਾਂ ਦੀ ਮੇਰੀ ਚੈਟ ਹੈ ਜਦੋਂ ਕਿ ਸੁਨੰਦਾ ਜੀ ਨੇ ਹਲੇ ਪੋਸਟ ਨਹੀਂ ਪਾਈ ਸੀ।
ਮੈਨੂੰ ਲੱਗਦਾ ਵੀ ਇਸ ਤੋਂ ਬਾਅਦ ਅਸੀਂ ਅ, ਸਮਾਪਤੀ ਵੱਲ ਵਧਾਂਗੇ। ਇਹਨਾਂ ਨੂੰ ਜਿਹੜੀ ਪੁਲਿਸ ਕੰਪਲੇਂਟ, ਲੀਗਲ ਨੋਟਿਸ ਭੇਜ ਕੇ ਅ, ਇਹ ਕਿਹਾ ਗਿਆ ਵੀ ਤੁਸੀਂ, ਅਸੀਂ ਤੁਹਾਡੇ ਲਈ ਜਿਹੜੇ ਗੱਲਬਾਤ ਲਈ ਰੈਡੀ ਹੈ, ਤੁਸੀਂ ਪਲੀਜ਼ ਗੱਲਬਾਤ ਲਈ ਆਓ, ਅਦਰਵਾਈਜ਼ ਫਿਰ ਸਾਡੇ ਕੋਲ ਪੁਲਿਸ ਕੋਲ, ਕੋਰਟ ਕੋਲ ਜਾਣ ਦਾ ਕੋਈ ਜ਼ਰੀਆ ਸਾਡਾ ਨਹੀਂ ਬਚੇਗਾ। ਔਰ ਜਦੋਂ ਲੀਗਲ ਨੋਟਿਸ, ਚਿੱਠੀਆਂ, ਮੇਲਾਂ ਦਾ ਕੋਈ ਰਿਸਪਾਂਸ ਨਹੀਂ ਆਇਆ, ਤਾਂ ਉਸ ਤੋਂ ਬਾਅਦ ਗਿਆਰਾਂ ਤਰੀਕ ਨੂੰ ਐਸਐਸਪੀ ਮੋਹਾਲੀ ਨੂੰ ਅ, ਜਿਹੜੀ ਦਰਖਾਸਤ ਦੇ ਦਿੱਤੀ ਗਈ ਹੈ। ਪੁਲਿਸ ਸਟੇਸ਼ਨ ਜਿਹੜਾ ਇਹਨਾਂ ਨੂੰ ਲੱਗਦਾ ਹੈ, ਉਹਦੇ 'ਚ ਵੀ ਦਰਖਾਸਤ ਦੇ ਦਿੱਤੀ ਗਈ ਹੈ ਤੇ ਹਰ ਤਰ੍ਹਾਂ ਦੇ ਜਿਹੜੇ ਡਾਕੂਮੈਂਟਸ ਨੇ ਉਹ ਨੇ, ਜਿਹਦੇ ਤੋਂ ਤੁਹਾਨੂੰ ਡਿਟੇਲ ਦੇ ਵਿੱਚ ਹਰ ਤਰ੍ਹਾਂ ਦੇ ਜਵਾਬ।
ਐਡਵੋਕੇਟ ਸਾਹਿਬ, ਉਹਨਾਂ ਦੇ ਐਡਵੋਕੇਟ ਧਾਲੀਵਾਲ ਸਾਹਿਬ ਹੋਰਾਂ ਦੇ ਹਰਲਵ, ਉਹਨਾਂ ਨੇ ਕਿਹਾ ਕਿ ਅਸੀਂ ਇਸ ਮਸਲੇ ਨੂੰ ਸੈਟਲ ਕਰਨਾ ਚਾਹੁੰਦੇ ਹਾਂ, ਕੋਈ ਵੀ ਆਰਟਿਸਟ ਆ ਸਾਡੇ ਨਾਲ ਆ ਕੇ ਗੱਲਬਾਤ ਕਰ ਸਕਦਾ।
ਹੂੰ
ਕੀ ਲੱਗਦਾ ਨਹੀਂ ਕਿ ਤੁਹਾਨੂੰ ਉਹਨਾਂ ਦੇ ਕੋਲ ਜਾਣਾ ਚਾਹੀਦਾ ਹੁਣ?
ਸਰ, ਮੇਰੀ ਗੱਲ ਸੁਣੋ, ਜਿਹੜੇ ਉਹਨਾਂ ਦੇ ਈਮੇਲ ਪ੍ਰੋਵਾਈਡ ਕੀਤੇ ਗਏ ਨੇ ਤੇ ਉੱਥੇ ਚਿੱਠੀਆਂ, ਤੁਹਾਨੂੰ ਕੀ ਲੱਗਦਾ ਵੀ ਉਹਨੂੰ ਕੁੰਡੇ ਖੜਕਾਏ ਜਾਣ, ਮਤਲਬ ਜਾ ਕੇ ਲੋਕਾਂ ਦੇ?
ਹੂੰ
ਹੂੰ ਤੇ ਜਿਹੜਾ ਜਿਹੜਾ ਰਵੱਈਆ ਹੈ।
ਮੀਡੀਆ 'ਚ ਬਿਆਨ ਦਿੱਤਾ ਕਿ ਅਸੀਂ ਗੱਲਬਾਤ
ਹਾਂ, ਗੱਲਬਾਤ ਫਿਰ ਉਹਦਾ ਜਵਾਬ ਦੋ ਚਿੱਠੀ ਪੱਤਰ ਦਾ ਨਾ, ਹੋਰ ਗੱਲਬਾਤ ਦਾ ਕੀ ਤਰੀਕਾ ਹੁੰਦਾ ਵੀ ਮੈਂ ਚੌਂਕ 'ਚ ਖੜ ਕੇ ਕੋਈ ਅ, ਰੌਲਾ ਪਾਏਗਾ?
ਲਵਲੀਨ, ਕੰਪਲੇਂਟ ਕੀ ਦਿੱਤੀ ਐਸਐਸਪੀ ਮੋਹਾਲੀ ਨੂੰ?
ਹਨਾ? ਹਾਂਜੀ, ਕੰਪਲੇਂਟ ਦੀ ਕਾ- ਅ, ਤੁਹਾਡੇ ਨਾਲ ਸਾਂਝੀ ਕੀਤੀ ਜਾ ਰਹੀ ਹੈ ਕਾਪੀ। ਕੰਪਲੇਂਟ ਇਹ ਹੈ ਕਿ ਜਿਹੜੀ ਐਕਸਲ ਸ਼ੀਟਾਂ ਦੇ ਵਿੱਚ ਫੇਰ ਬਦਲ ਕਰਕੇ ਫੋਰਜਰੀ ਕੀਤੀ ਗਈ ਹੈ, ਉਹਦੀ ਉਹਦੀ ਕੰਪਲੇਂਟ ਹੈ। ਜਿਹੜੇ ਜਿਹੜੀ ਐਕਸਟੋਰਸ਼ਨ ਕੀਤੀ ਜਾ ਰਹੀ ਹੈ ਕਿ ਜੇ ਚੈਨਲ ਛਡਾਣਾ ਤਾਂ ਪੈਸੇ ਮੰਗੋ, ਉਹਦੇ ਰਿਗਾਰਡਿੰਗ ਹੈ, ਠੀਕ ਹੈ। ਜਿਹੜੇ ਕਾਪੀਰਾਈਟ ਦੀ ਉਲੰਘਣਾ ਕੀਤੀ ਜਾ ਰਹੀ ਹੈ, ਉਹਦੇ ਰਿਗਾਰਡਿੰਗ ਹੈ। ਸਾਰੀ ਡਿਟੇਲਡ ਉਹ ਉਹ ਰਿਪੋਰਟ ਨੇ ਤੇ ਤੁਹਾਡੇ ਨਾਲ ਸਾਰੀ ਟੀਮ ਜਿਹੜੀ ਹੈ ਉਹ ਸਾਂਝੀ ਹਰ ਤਰ੍ਹਾਂ ਦਾ ਕੁਐਸਚਨ ਜਿਹੜਾ ਆ। ਹੁਣ ਅਸੀਂ ਇਸ ਇਸ ਨੂੰ ਮੈਨੂੰ ਲੱਗਦਾ ਅਸੀਂ ਇਹਨੂੰ ਓਵਰ ਕਰਕੇ ਤੁਹਾਡੇ ਨਾਲ ਇਹ ਕਲਾਕਾਰ ਤੇ ਇਹ ਹੈਗੇ ਆ, ਇਹ ਹਰ ਤਰ੍ਹਾਂ ਦੇ ਤੁਹਾਡੇ ਜਵਾਬ ਜਿਹੜੇ ਨੇ ਤੁਹਾਡੇ ਨਾਲ ਅਸੀਂ ਇਹ ਇਹ ਤਾਂ ਹੀ ਤੁਹਾਡੇ ਵਿੱਚ ਆਏ ਨੇ ਕਿਉਂਕਿ ਸਾਨੂੰ ਕਈ ਸੁਨੇਹੇ ਆ ਰਹੇ ਸੀ, ਸਾਨੂੰ ਲੱਗਿਆ ਵੀ ਕੋਈ ਕਨਫਿਊਜ਼ਨ ਨਾ ਹੋਵੇ, ਇਸ ਕਰਕੇ ਤੁਹਾਡੀ ਕਚਹਿਰੀ ਦੇ ਵਿੱਚ ਨੇ ਬੈਠੇ ਨੇ ਇੱਥੇ। ਤੁਸੀਂ ਜਿਹੜੇ ਵੀ ਗੱਲ ਪੁੱਛਣੀ ਹੈ ਪੁੱਛ ਸਕਦੇ ਹੋ ਤੇ ਆਪਾਂ
ਦੂਜਾ ਕੁਐਸਚਨ ਇਹ ਆ, ਜਿੱਦਾਂ ਉਹ ਆਫਰ ਕਰ ਰਹੇ ਆ ਵੀ ਆ ਕੇ ਗੱਲਬਾਤ ਕਰੋ, ਤੁਸੀਂ ਲੀਗਲ ਨੋਟਿਸ ਦੇ ਚੁੱਕੇ ਹੋ, ਉਸ ਤਰ੍ਹਾਂ ਉਸ ਵੇਲੇ ਇਸ ਲੈਵਲ ਤੇ ਆ ਕੇ ਗੱਲਬਾਤ ਦਾ ਕੋਈ ਸਕੋਪ ਹੈ ਜਾਂ ਕੋਈ ਪ੍ਰੋਵੀਜ਼ਨ?
ਹਾਂ, ਕਰੋ। ਦੇਖੋ, ਗੱਲਬਾਤ ਦਾ ਸਕੋਪ ਹਮੇਸ਼ਾ ਹੀ ਰਹੇਗਾ ਜਦ ਜਦ ਤੱਕ ਸਾਡੇ ਜਿਹੜੇ ਜਿਹੜੇ ਇਹਨਾਂ ਸਾਡੇ ਕਲਾਇੰਟ ਨੇ, ਜਦ ਤੱਕ ਉਹਨਾਂ ਦੇ ਗ੍ਰੀਵੀਐਂਸਸ ਨੇ, ਜਿਹੜੀ ਉਹਨਾਂ ਦੀ ਸ਼ਿਕਾਇਤਾਂ ਨੇ, ਉਹਨਾਂ ਦੀ ਪ- ਉਹ ਉਹ ਸਾਰੇ ਐਡਰੈਸ ਹੋ ਜਾਣ ਤਾਂ ਅਸੀਂ ਅਸੀਂ ਇਹ ਇਹ ਕਲਾਕਾਰ ਬੰਦੇ ਨੇ, ਇਹਨਾਂ ਨੇ ਇਹਨਾਂ ਨੇ ਕੋਈ ਕੋਈ ਇਸ ਤਰ੍ਹਾਂ ਦਾ ਏਜੰਡਾ ਤਾਂ ਨਾ ਅੱਜ ਤੱਕ। ਕਿੰਨੀ ਇਹਨਾਂ ਦੀ ਉਮਰ ਹੋ ਗਈ ਹੋਣੀ ਹੈ? ਮੈਨੂੰ ਲੱਗਦਾ ਕਿ ਪਹਿਲੀ ਵਾਰ ਇਹਨਾਂ ਨੂੰ ਕੋਈ ਲਾਅ ਐਂਡ ਆਰਡਰ ਦੇ ਵਿੱਚ ਪਹਿਲੀ ਵਾਰੀ ਅ, ਦਰਵਾਜ਼ਾ ਖੜਕਾਉਣਾ ਪਿਆ ਹੋਣਾ, ਠੀਕ ਹੈ। ਤਾਂ ਤੁਸੀਂ ਇਸ ਤੋਂ ਸਮਝੋ ਕਿ ਕੀ ਬੰਦੇ ਦਾ ਇਹ ਕੰਮ ਹੈ, ਕਿ ਬੰਦਾ ਇਸ ਤਰ੍ਹਾਂ ਦੇ ਕੰਮ 'ਚ ਹੈ ਕੋਈ ਪਿਆ। ਔਰ ਜਿਨ੍ਹਾਂ ਤੇ ਇਲਜ਼ਾਮ ਲਾ ਰਹੇ ਨੇ ਉਹਨਾਂ ਨਾਲ ਕਾਫੀ ਵਾਰ ਇਹ ਹੋ ਚੁੱਕਿਆ ਤੇ ਕੋਈ ਬੰਦਾ ਇੰਨੇ ਸਾਲਾਂ 'ਚ, ਆਪਣੀ ਤੀਹ ਸਾਲਾਂ ਦੀ ਉਮਰ 'ਚ, ਬੱਤੀ ਸਾਲਾਂ ਦੀ ਉਮਰ 'ਚ ਪਹਿਲੀ ਵਾਰ ਚੁੱਪੀ ਤੋੜ ਰਿਹਾ, ਤਾਂ ਉਹਨੂੰ ਕੋਈ ਐਕਸਟਰਾ ਆਰਡੀਨਰੀ ਸਰਕਮਸਟੈਂਸ ਲੱਗੇ ਹੋਣੇ ਆ, ਉਹ ਤਾਂ ਹੀ ਤੁਹਾਡੀ ਕਚਹਿਰੀ 'ਚ ਆ ਕੇ ਬੈਠਿਆ। ਤੇ
ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਧੰਨਵਾਦ ਹੈ ਜੀ। ਮੈਨੂੰ ਉਮੀਦ ਨਹੀਂ ਸੀ ਵੀ ਮੈਨੂੰ, ਮੈਂ ਸੋਚਿਆ ਤਿੰਨ ਚਾਰ ਜਣੇ ਖੜੇ ਹੋਣਗੇ, ਐਨੇ ਦੇਖ ਕੇ ਤਾਂ ਮੈਂ ਵੀ ਘਬਰਾ ਗਿਆ ਥੋੜਾ ਜਿਹਾ, ਕਿਉਂਕਿ ਸਾਨੂੰ ਦੇਖੋ ਕੈਮਰੇ ਦਾ।